ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ ਘਰੇਲੂ, ਇਹ ਸੇਲ ਆ ਬਾਈਆਂ ਦੀ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਮੇਲ ਸਿੰਘ ਬਾਈ, ਪਿੰਡ ਰੂੜੇ ਕੇ ਕਲਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਇਹ ਆਪਣਾ ਆ ਗਿਆ ਤਾਜੋਗੜ੍ਹ ਸਿੰਗਲ ਰਾਹ ਤੇ ਬਾਰਡਰ ਬਾਕਸ ਰਾਹ ਤੇ ਘਰ ਆ ਗਿਆ ਆਪਣਾ, ਹਨਾ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆ ਗਿਆ ਆਪਣਾ ਅਠਾਨਵੇਂ ਸੱਤ ਸੌ ਤਿਹੱਤਰ ਪਚਾਨਵੇਂ ਤਿੰਨ ਸੌ ਅਠੱਤੀ, ਅਠਾਨਵੇਂ ਸੱਤ ਸੌ ਤਿਹੱਤਰ ਪਚਾਨਵੇਂ ਤਿੰਨ ਸੌ ਅਠੱਤੀ, ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਤੇ ਜਿਹੜੀ ਬਾਈ ਜੀ ਮੱਝ ਦੇਖਦੇ ਆ, ਕਿਹੜਾ ਸੂਆ ਸੂੰਦੀ ਆ ਇਹ?
ਤੀਜਾ ਸੂਆ ਸੀ ਬਾਈ।
ਤੀਜਾ ਸੂਆ ਸੂੰਦੀ ਆ। ਘਰ ਦੀ ਜੰਪਲਾ ਕਿ ਲਿਆਂਦੀ ਸੀ ਆਪਾਂ?
ਘਰ ਦੀ ਹੈ ਬਈ।
ਠੀਕ ਹੈ। ਤੇ ਦਿਨ ਕਹਿ ਲੈਂਦੀ ਆ ਸੂਣ ਚੋਂ ਤੀਜਾ ਸੂਏ ਨੂੰ ਇਹ?
ਦਿਨ ਬਾਅਦ ਕੋਈ ਪੰਜ ਚਾਰ ਹੀ ਲਊਗਾ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ। ਦੂਜੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ ਬਾਈ ਜੀ?
ਇਹ ਦੁੱਧ ਵੀ ਸੋਲਾਂ ਲੀਟਰ ਪਿਆ।
ਸੋਲਾਂ ਲੀਟਰ ਦੁੱਧ। ਤੇ ਹੁਣ ਇਹ ਗੱਭਣ ਕਿਹੜੇ ਸਾਹਣ ਤੋਂ ਆ?
ਆਪਣੇ ਤੇ ਗੁਆਂਢ ਤੇ ਸੀ ਬਈ,
ਠੀਕ ਆ, ਜਿਹੜਾ ਇੱਥੇ ਪ੍ਰਦੀਪ ਦੇ ਮਾਮੇ ਕੋਲ ਖੜਾ ਐਮ ਉਨੱਤੀ ਦਾ ਸਾਹਣ, ਹਨਾ?
ਪ੍ਰਦੀਪ ਦੇ ਮਾਮੇ ਨੂੰ। ਹਾਂਜੀ ਹਾਂਜੀ।
ਤੇ ਉਸ ਤੇ ਹੈਗੇ ਗੱਭਣ। ਤੇ ਦਿਨ ਸਹੀ ਰਹਿ ਗਏ ਸੱਤ ਜਾਂ ਅੱਠ ਦਿਨ।
ਬਸ ਇੰਨੇ ਕੀ ਹਾਂ ਬਾਈ।
ਠੀਕ ਹੈ। ਚੋਣ ਚ ਬਾਅਦ ਧਾਰਾਂ ਧੁਰਾ ਦੇ ਓਕੇ ਆ?
ਓਕੇ ਆ ਬਾਈ ਜੀ, ਹਾਂਜੀ।
ਠੀਕ ਹੈ। ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀ ਇੱਕ ਪੰਤਾਲੀ ਹੈ ਜੀ।
ਮਾਨਦਾਨ ਹੋ ਜਾਊਗਾ?
ਹਾਂਜੀ ਹਾਂ, ਮਾਨਤਾ ਨਾਲ।
ਤੇ ਚੋਣ ਚ ਬਾਅਦ ਧਾਰਾਂ ਧੁਰਾ ਇੱਕ ਨੰਬਰ ਆ ਜਾਵਾਂ?
ਇੱਕ ਨੰਬਰ ਬਾਈ, ਦੋ ਸੂਏ ਘਰੇ ਚੋਈ ਆ, ਪਕੜਾ ਲੈਂਦੀ ਆ।
ਠੀਕ ਹੈ। ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਆ ਇਹ?
ਇਹ ਮਤਲਬ ਹੋਊਗੀ ਤਿੰਨ ਸਾਢੇ ਕੁ ਤਿੰਨ ਮਹੀਨੇ ਪਹਿਲਾਂ।
ਠੀਕ ਹੈ, ਦੁੱਧ ਛੱਡੀ ਨੂੰ ਵਧੀਆ ਮੰਨ ਲਾ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ ਹਾਂਜੀ। ਲੰਬਾ ਟਾਈਮ ਦੁੱਧ ਦਿੰਦੇ ਆ।
ਧੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਤੀਜਾ ਸੂਆ ਮੈਂਹ ਸੂੰਦੀ ਪਈ ਆ, ਸਿੰਗ ਮੂੰਹ ਮੱਥਾ ਤੁਹਾਡੇ ਸਾਹਮਣੇ ਆ। ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਵਜਨ ਵੀ ਚੰਗਾ ਮੈਂਹ ਚ, ਕੱਦ ਕਾਠ ਵੀ ਖੈਰ ਚੰਗਾ, ਸਾਫ ਸੁਥਰਾ, ਤੇ ਸਿੰਗ ਮੂੰਹ ਮੱਥਾ ਤੁਹਾਡੇ ਸਾਹਮਣੇ ਆ। ਇੱਕ ਪੰਤਾਲੀ ਕੀਮਤ, ਐਮ ਉਨੱਤੀ ਦਾ ਸਾਹਣ ਆ। ਬਾਈਆਂ ਦੇ ਤਿੰਨ ਘਰ ਛੱਡ ਕੇ ਚੌਥੇ ਘਰੇ ਝੋਟਾ ਖੜਾ ਹੈਗਾ, ਉਸ ਤੋਂ ਡਾਇਰੈਕਟ ਕ੍ਰਾਸ ਹੋਈ ਵੀ ਆ ਇਹ। ਤੇ ਸਿੰਗ ਮੂੰਹ ਮੱਥਾ ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਭਾਰੀ ਹਵਾਨਾ ਸੋਹਣਾ, ਤੇ ਜਿੰਦ ਜਾਨ ਬਹੁਤ ਆ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ, ਤੇ ਥਣ ਸੋਹਣਾ ਗੁੱਲੇ ਵਾਲਾ। ਤੇ ਚੋਣ ਚਵਾਦੀ ਬਾਈ ਦੱਸਦੇ ਆ ਕਿ ਪੋਲੀ ਨਰਮਾ ਪੂਰੀ ਵੱਡੀ ਮੈਂਹ ਆ, ਤੀਜਾ ਸੂਆ ਪੂਰੀ ਮੈਂਹ ਬਣੀ ਵੀ ਆ। ਸੋ ਦੇਖੋ ਲੇਵਾ ਵਗੈਰਾ, ਤੇ ਥਣਾਂ 'ਚ ਬਿੱਥੀ ਵਗੈਰਾ ਪੂਰੀ ਚੰਗੀ ਆ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਸੋ ਦੇਖੋ ਥਣ ਲੇਵਾ ਪੂਰਾ ਸਾਫ ਸੁਥਰਾ, ਇੱਕ ਹਫ਼ਤਾ ਸੂਣ 'ਚ ਬਾਕੀ ਪਿਆ, ਤੇ ਪਤਲੇ ਕੁੰਬਲੇ ਜੇ, ਕੋਈ ਇਹ ਨਹੀਂ ਗੱਲ ਵੀ ਜ਼ਿਆਦਾ ਕੁੰਬਲਾ ਭਾਰਾ, ਤੇ ਚੰਗੀ ਦੁੱਧ ਵਾਲੀ ਮੈਂਹ ਆ। ਤੇ ਅੰਦਾਜ਼ਾ ਲਾ ਸਕੇ ਬਈ ਐਤਕੀ ਕਿੰਨਾ ਦੁੱਧ ਪਾਉ ਤੁਹਾਡੇ ਤਜਰਬੇ ਹਿਸਾਬ ਨਾਲ?
ਇਹ ਵੱਧ ਪਾਉਣਾ ਤਾਂ ਹੈਗਾ ਸੋਲਾਂ ਲੀਟਰ ਤਾਂ ਬਈ ਪਿਛਲੇ ਸੂਏ ਦਿੱਤਾ।
ਠੀਕ ਆ, ਸੋਲਾਂ ਮੰਨ ਕੇ ਲੈ ਲੇ ਬੰਦਾ, ਹਨਾ?
ਹਾਂਜੀ ਹਾਂ, ਸੋਲਾਂ ਮੰਨ ਕੇ ਲੈ ਲੈ ਬਾਈ ਆਪਾਂ।
ਸੋ ਵੀਰੋ ਸੋਲਾਂ ਕਿੱਲੋ ਦੁੱਧ ਮੰਨ ਕੇ ਤੁਸੀਂ ਇਹ ਮੈਂਹ ਖਰੀਦ ਸਕਦੇ ਹੋ। ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ, ਤਾਜੋ ਵਾਲੇ ਰਾਹ ਤੇ ਬਾਈਆਂ ਦੀ ਰਿਹਾਇਸ਼ ਆ, ਘਰ ਆ ਗਿਆ। ਤੀਜਾ ਸੂਆ ਸੂੰਦੀ ਪਈ ਹੈ, ਇੱਕ ਪੰਤਾਲੀ ਕੀਮਤ ਆ। ਤੇ ਥਣ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਹਾਂ। ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਸੋ ਕਿਸੇ ਵੀਰ ਦੇ ਮੱਝ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।